ਪੰਜਾਬ 'ਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਗਿਰੋਹ ਫੜਿਆ। ਮਾਲਕਾਂ ਨੇ ਇਆਲੀ ਕਲਾਂ ਦੇ ਆਪਣੇ ਪਲਾਟ ਤੇ ਕਬਜ਼ਾ ਕੀਤਾ ਨਾਕਾਮ। ਕਬਜ਼ਾ ਕਰਨ ਵਾਲੇ ਮੁਲਜ਼ਮ ਪੁਲਿਸ ਨੇ ਕੀਤੇ ਕਾਬੂ। ਲੁਧਿਆਣਾ, ਪਟਿਆਲਾ ਤੇ ਜਲੰਧਰ ਦੇ ਹਨ ਚਾਰੇ ਮੁਲਜ਼ਮ। ਗੁਰਦੀਪ ਸਿੰਘ ਲੁਧਿਆਣਾ, ਗਗਨਦੀਪ ਤੇ ਗੁਰਦੀਪ ਜਲੰਧਰ, ਹਰਦੀਪ ਪਟਿਆਲਾ। ਸਰਾਭਾ ਨਗਰ ਥਾਣੇ ਦੀ ਚੌਂਕੀ ਰਘੁਨਾਥ 'ਚ ਮਾਮਲਾ ਦਰਜ। ਆਈਪੀਸੀ ਅਠਾਰਾਂ ਸੌ ਸੱਠ ਦੀ ਧਾਰਾ ਚਾਰ ਸੌ ਸੰਤਾਲੀ, ਪੰਜ ਸੌ ਗਿਆਰਾਂ ਤੇ ਇੱਕ ਸੌ ਵੀਹ ਬੀ ਤਹਿਤ ਮਾਮਲਾ ਦਰਜ। ਸਾਵਧਾਨ, ਪੰਜਾਬ ਦੇ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਗਿਰੋਹ ਸਰਗਰਮ ਹੈ ਤੇ ਜੇਕਰ ਤੁਹਾਡਾ ਵੀ ਕੋਈ ਪਲਾਟ ਖਾਲੀ ਪਿਆ ਹੈ, ਜਿੱਥੇ ਚਾਰ ਦੀਵਾਰੀ ਨਹੀਂ ਹੋਈ ਹੈ, ਤਾਂ ਜਨਾਬ ਜ਼ਰਾ ਗੌਰ ਨਾਲ ਦੇਖਿਓ ਇਹ ਖਬਰ। ਇੱਥੇ ਕਿਸੇ ਮਕਾਨ ਦੀ ਉਸਾਰੀ ਨਹੀਂ ਚੱਲ ਰਹੀ। ਚਾਰ ਤੋਂ ਪੰਜ ਫੁੱਟ ਉੱਚੀ ਤਾਜ਼ਾ ਉਸਾਰੀ ਗਈ ਇਹ ਦੀਵਾਰ ਗੈਰ ਕਾਨੂੰਨੀ ਢੰਗ ਦੇ ਨਾਲ ਖਾਲੀ ਪਏ ਕਰੋੜਾਂ ਦੀ ਕੀਮਤ ਵਾਲੇ ਪਲਾਟ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕੀਤੀ ਗਈ ਹੈ। ਇਸ ਸਾਰੇ ਕਾਲੇ ਕਾਰੋਬਾਰ ਦੇ ਪਿੱਛੇ ਤਸਵੀਰਾਂ ਦੇ ਵਿੱਚ ਕੈਮਰੇ ਤੋਂ ਬਚਦੇ ਨਜ਼ਰ ਆਉਂਦੇ ਇਹ ਲੋਕ ਨੇ, ਜੋ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਿਵੇਂ ਆਕੜ ਕੇ ਪੱਤਰਕਾਰਾਂ ਦੇ ਨਾਲ ਗਾਲੀ ਗਲੋਚ ਕਰ ਰਹੇ ਨੇ। ਦਰਅਸਲ ਲੁਧਿਆਣਾ ਦੇ ਇਆਲੀ ਕਲਾਂ ਦੇ ਵਿੱਚ ਚਾਰ ਹਜ਼ਾਰ ਚਾਰ ਸੌ ਵਰਗ ਦੇ ਇੱਕ ਪਲਾਟ ਦੇ ਮਾਲਕਾਂ ਨੂੰ ਇੱਕ ਫੋਨ ਆਇਆ ਕਿ ਉਹਨਾਂ ਦੇ ਪਲਾਟ ਤੇ ਤੇਜ਼ੀ ਦੇ ਨਾਲ ਗੈਰ ਕਾਨੂੰਨੀ ਢੰਗ ਨਾਲ ਚਾਰ ਦੀਵਾਰੀ ਦੀ ਉਸਾਰੀ ਕੀਤੀ ਜਾ ਰਹੀ ਹੈ। ਖਬਰ ਮਿਲਦਿਆਂ ਹੀ ਪਲਾਟ ਦੇ ਮਾਲਕ ਮੌਕੇ ਤੇ ਪਹੁੰਚੇ ਤਾਂ ਹਾਲਾਤ ਦੇਖ ਕੇ ਹੈਰਾਨ ਰਹਿ ਗਏ। ਪਲਾਟ ਦੇ ਮਾਲਕ ਦੀ ਦਲੇਰੀ ਅਤੇ ਹੌਸਲੇ ਨੇ ਉਹਨਾਂ ਦੇ ਪਲਾਟ ਤੇ ਗੈਰ ਕਾਨੂੰਨੀ ਕਬਜ਼ਾ ਕਰਨ ਵਾਲਿਆਂ ਨੂੰ ਮੌਕੇ ਤੋਂ ਖਦੇੜ ਦਿੱਤਾ। ਸੂਚਨਾ ਮਿਲਦਿਆਂ ਹੀ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਉਹਨਾਂ ਨੇ ਮੌਕੇ ਤੋਂ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ।
ਸਰ, ਕੀ ਮਾਮਲਾ ਕੀ ਸੀ, ਮਾੜਾ ਜਿਹਾ ਜ਼ਿਕਰ ਕਰਿਓ।
ਅ, ਇੱਕ ਇੱਥੇ ਕਲੋਨੀ ਪੈਂਦੀ ਹੈ ਸਨ ਵਿਊ ਸਿਟੀ ਦੇ ਨਾਲ ਹੀ, ਉੱਥੇ ਫੈਕਟਸ ਸੀਗੇ ਕੁਛ, ਉਹਦੇ ਰਿਗਾਰਡਿੰਗ ਸਾਨੂੰ ਸਟੇਟਮੈਂਟ ਹੋਈ ਪਈ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਪੁਲਿਸ ਪ੍ਰੋਸੀਡਿੰਗ ਚੱਲ ਰਹੀ ਹੈ ਉਸ ਦੇ ਵਿੱਚ, ਐਫ I R registration ਕਰ ਰਹੇ ਸੀ ਸਰ।
ਕੋਈ ਸਰ ਪਛਾਣ ਹੋਈ ਸਰ, ਕੌਣ ਆ ਬੰਦੇ ਉਹ ਜਿਹੜੇ?
ਹਾਂਜੀ, ਕੁਛ ਹੈਗੇ ਨੇ ਉਹ ਲੁਧਿਆਣਾ ਦੇ ਵਿੱਚੋਂ ਇੱਕ ਬੰਦਾ ਅਤੇ ਬਾਕੀ ਬਾਹਰ ਦੇ ਨੇ, ਉਹਨਾਂ ਉੱਤੇ ਪ੍ਰੋਸੀਡਿੰਗ ਚੱਲ ਰਹੀਆਂ ਨੇ ਸਾਡੀਆਂ।
ਪਲਾਟ ਦੇ ਮਾਲਕਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਸ਼ਨੀਵਾਰ ਦੇਰ ਰਾਤ ਪੰਜਾਬ ਦੇ ਇਸ ਕਬਜ਼ਾ ਗਰੋਹ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ। ਪੁਲਿਸ ਨੇ ਸਲੇਮ ਟਾਬਰੀ ਲੁਧਿਆਣਾ ਦੇ ਗੁਰਦੀਪ ਸਿੰਘ, ਰਵਿੰਦਰ ਨਗਰ ਜਲੰਧਰ ਦੇ ਗਗਨਦੀਪ ਸਿੰਘ, ਭੋਗਪੁਰ ਜਲੰਧਰ ਦੇ ਗੁਰਦੀਪ ਸਿੰਘ ਅਤੇ ਪੜੌਦੀਆਂ ਪਟਿਆਲਾ ਦੇ ਹਰਦੀਪ ਸਿੰਘ ਦੇ ਖਿਲਾਫ ਆਈ ਪੀ ਸੀ ਦੀ ਧਾਰਾ ਚਾਰ ਸੌ ਸੰਤਾਲੀ, ਪੰਜ ਸੌ ਗਿਆਰਾਂ, ਇੱਕ ਸੌ ਵੀਹ ਬੀ ਤਹਿਤ ਕੇਸ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪੀੜਤਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਪੰਜਾਬ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਇਸ ਗਰੋਹ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਇਲਾਕੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਅਤੇ ਫੌਰੀ ਕਾਰਵਾਈ ਦੀ ਸ਼ਲਾਘਾ ਹੋ ਰਹੀ ਹੈ। ਖੈਰ, ਪੌਸ਼ ਇਲਾਕੇ ਵਿੱਚ ਖਾਲੀ ਪਲਾਟ ਤੇ ਦਿਨ ਦਿਹਾੜੇ ਕਬਜ਼ਾ ਕਰਨ ਦੀ ਇਸ ਕੋਸ਼ਿਸ਼ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਿਸ ਤੇਜ਼ੀ ਦੇ ਨਾਲ ਕਈ-ਕਈ ਫੁੱਟ ਕੰਧਾਂ ਦੀ ਉਸਾਰੀ ਕੀਤੀ ਗਈ, ਇਸ ਤੋਂ ਇਹੀ ਜਾਪਦਾ ਹੈ ਕਿ ਪਲਾਟਾਂ ਤੇ ਕਬਜ਼ੇ ਕਰਨ ਵਾਲਾ ਇਹ ਗਰੋਹ ਪਹਿਲਾਂ ਵੀ ਇਸ ਤਰ੍ਹਾਂ ਕਈ ਜ਼ਮੀਨਾਂ ਤੇ ਕਬਜ਼ੇ ਕਰ ਚੁੱਕਾ ਹੈ। ਜੇ ਪਲਾਟ ਮਾਲਕ ਮੌਕੇ ਤੇ ਨਾ ਆਉਂਦੇ, ਨਾ ਦੇਖਦੇ, ਤਾਂ ਸ਼ਾਇਦ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਇਹ ਪਲਾਟ ਹੱਥੋਂ ਨਿਕਲ ਜਾਂਦਾ। ਪਲਾਟ ਮਾਲਕਾਂ ਨੇ ਮੌਕੇ ਤੇ ਪਹੁੰਚ ਕੇ ਕਾਗਜ਼ਾਤ ਪੇਸ਼ ਕਰਕੇ ਇਸ ਗਰੋਹ ਦਾ ਪਰਦਾ ਫਾਸ਼ ਕੀਤਾ ਹੈ ਅਤੇ ਐਫ ਆਈ ਆਰ ਵੀ ਦਰਜ ਕਰਵਾਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰ ਇਸ ਤਰ੍ਹਾਂ ਦੇ ਗਰੋਹ ਕਿਵੇਂ ਵੱਧਦੇ ਫੁੱਲਦੇ ਨੇ ਅਤੇ ਕਿਸ ਦੀ ਸ਼ਹਿ ਤੇ ਕੰਮ ਕਰਦੇ ਨੇ? ਸਵਾਲ ਪ੍ਰਸ਼ਾਸਨ ਤੇ ਵੀ ਉੱਠਦੇ ਨੇ। ਹਾਲਾਂਕਿ ਇਸ ਮਾਮਲੇ ਵਿੱਚ ਪੁਲਿਸ ਨੇ ਮੌਕੇ ਤੇ ਕਾਰਵਾਈ ਕਰ ਦਿੱਤੀ, ਪਰ ਲੋੜ ਹੈ ਇਸ ਤਰ੍ਹਾਂ ਦੇ ਗਰੋਹਾਂ, ਭੂ ਮਾਫੀਆ ਨੂੰ ਜੜੋਂ ਖਤਮ ਕਰਨ ਦੀ, ਤਾਂ ਜੋ ਖਾਲੀ ਪਏ ਪਲਾਟਾਂ ਨੂੰ ਇਸ ਤਰ੍ਹਾਂ ਦੇ ਅਨਸਰਾਂ ਤੋਂ ਮਹਿਫੂਜ਼ ਰੱਖਿਆ ਜਾ ਸਕੇ। Bureau report, daily post Punjabi.